ਸਾਨੂੰ ਨਾ ਇੰਨਾ ਵਧੀਆ ਰਿਸਪੌਂਸ ਦੇ ਰਹੇ ਨੇ। ਹੁਣ 10-12 ਸਰਪੰਚ ਖੜੇ ਨੇ, ਇਹਨਾਂ ਨੇ ਮਤੇ ਪਾਸ ਕਰਕੇ ਦਿੱਤੇ ਹੈ ਅੱਗੇ ਵੀ ਅੱਗੇ ਤੋਂ ਅਸੀਂ ਨਾ ਤਾਂ ਨਸ਼ਾ ਵੇਚਾਂਗੇ ਨਾ ਇਹਨਾਂ ਨੇ ਪੂਰਾ ਮਤਾ ਠੋਕ ਕੇ ਦਿੱਤਾ ਹੈ ਲਿਖ ਕੇ ਵੀ ਅੱਗੇ ਤੋਂ ਨਸ਼ੇ ਮੁਕਤ ਪੰਜਾਬ ਬਣਾਉਣਾ।
ਵੀ ਨਾਲ ਹੈ ਜੀ ਤੁਹਾਡੇ ਫਿਰ?
ਬਿਲਕੁਲ ਸਰਕਾਰ ਨਾਲ ਹੈਗੇ, ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਹੈਗਾ। ਸਾਨੂੰ ਬਿਲਕੁਲ ਛੂਟ ਦਿੱਤੀ ਗਈ ਹੈ ਕਿ ਵੀ ਨਸ਼ਾ ਮੁਕਤ ਪੰਜਾਬ ਜਿਵੇਂ ਮਰਜ਼ੀ ਕਰਕੇ ਬਣਾਓ। ਤਾਂ ਹੀ ਫਿਰ ਸਰਪੰਚ, ਪੰਚਾਇਤ ਸਾਰੇ ਸਾਡੇ ਨਾਲ ਬਹੁਤ ਵਧੀਆ ਸਹਿਯੋਗ ਕਰ ਰਹੇ ਨੇ, ਖੁੱਲ੍ਹ ਕੇ ਸਾਹਮਣੇ।
ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਅਤੇ ਖੰਨਾ ਪੁਲਿਸ ਹੁਣ ਖਾਸ ਤੌਰ ਤੇ ਚਿੰਤਤ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਹੈ ਜਿਹੜਾ ਉਹ ਜੜ ਤੋਂ ਖਤਮ ਕਰਨਾ ਹੈ। ਤੇ ਅੱਜ ਲੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਖੰਨਾ ਦੇ ਪਾਇਲ ਤਹਿਸੀਲ ਤੇ ਇਸ ਵੇਲੇ ਥਾਣਾ ਮਲੌਦ ਦੇ ਵਿੱਚ ਖੜੇ ਆ, ਜਿੱਥੇ ਦੇਖ ਸਕਦੇ ਹੋ ਕਿ ਪਿੰਡਾਂ ਦੇ ਸਰਪੰਚ, 10 ਤੋਂ 12 ਪਿੰਡਾਂ ਦੇ ਸਰਪੰਚ ਨੇ ਜਿਹੜੇ ਇਸ ਵੇਲੇ ਥਾਣਾ ਮਲੌਦ ਦੇ ਵਿੱਚ ਨੇ, ਜਿਹੜੇ ਉਹ ਮਤੇ ਲੈ ਕੇ ਪਹੁੰਚੇ ਨੇ ਕਿ ਉਹ ਆਪਣੇ ਪਿੰਡ ਦੇ ਵਿੱਚ ਇਸ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕਰਨਗੇ ਤੇ ਆਪਣੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਕਿਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਡੀਐਸਪੀ ਖੰਨਾ ਕਰਮਵੀਰ ਤੂਰ ਜੀ ਨਾਲ ਕਿ ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਦੇ ਉੱਤੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਸਰ, ਜਿਵੇਂ ਕਿ ਪੰਜਾਬ ਸਰਕਾਰ ਹੈ, ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨਾਂ ਦੇ ਦੌਰਾਨ ਵੱਖ-ਵੱਖ ਪਿੰਡਾਂ ਦੇ ਵਿੱਚ ਰੇਡਾਂ ਕੀਤੀਆਂ ਜਾਂਦੀਆਂ ਨੇ, ਕਈ ਨਸ਼ੇ ਤਸਕਰਾਂ ਦਾ ਜਿਹੜਾ ਉਹ ਘਰ ਵੀ ਕਹਿ ਦਈਏ ਹੁਣ ਢਾਏ ਜਾ ਰਹੇ ਨੇ। ਕਿਵੇਂ ਦੇਖਦੇ ਹੋ ਇਸ ਮੁਹਿੰਮ ਨੂੰ?
ਦੇਖੋ ਜੀ, ਸਾਨੂੰ ਨਾ ਇੰਨਾ ਵਧੀਆ ਰਿਸਪੌਂਸ ਦੇ ਰਹੇ ਨੇ। ਹੁਣ 10-12 ਸਰਪੰਚ ਖੜੇ ਨੇ, ਇਹਨਾਂ ਨੇ ਮਤੇ ਪਾਸ ਕਰਕੇ ਦਿੱਤੇ ਹੈ ਅੱਗੇ ਵੀ ਅੱਗੇ ਤੋਂ ਅਸੀਂ ਨਾ ਤਾਂ ਨਸ਼ਾ ਵੇਚਾਂਗੇ ਨਾ ਵਿਕਣ ਦੇਵਾਂਗੇ। ਇਹਨਾਂ ਨੇ ਪੂਰਾ ਮਤਾ ਠੋਕ ਕੇ ਦਿੱਤਾ ਹੈ ਲਿਖ ਕੇ ਵੀ ਅੱਗੇ ਤੋਂ ਨਸ਼ੇ ਮੁਕਤ ਪੰਜਾਬ ਬਣਾਉਣਾ ਹੈ।
ਕਿਵੇਂ ਦੇਖਦੇ ਹੋ ਵੀ ਜੇਕਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਕਿਤੇ ਨਾ ਕਿਤੇ ਪੁਲਿਸ ਦੇ ਦੁਆਰਾ ਕਹਿ ਲਈਏ ਵੀ ਬੜੇ ਸਾਂਝੇ ਆਪਰੇਸ਼ਨ ਚਲਾਏ ਜਾਂਦੇ ਸੀ, ਪਰ ਹੁਣ ਪਿੰਡਾਂ ਦੇ ਸਰਪੰਚ ਨੇ, ਆਮ ਲੋਕ ਨੇ, ਉਹ ਖੁੱਲ੍ਹ ਕੇ ਆ ਰਹੇ ਨੇ ਨਸ਼ੇ ਵਿਰੁੱਧ। ਕਿਵੇਂ ਦੇਖਦੇ ਹੋ ਵੀ ਨਸ਼ੇ ਨੂੰ ਠੱਲ ਪੈ ਸਕਦੀ ਹੈ ਜੀ ਇਸ ਤਰੀਕੇ ਨਾਲ?
ਬਿਲਕੁਲ ਠੱਲ ਪੈ ਸਕਦੀ ਹੈ। ਪੰਜਾਬ ਸਰਕਾਰ ਦੇ ਆਦੇਸ਼ ਨੇ, ਜਿਵੇਂ ਪੰਜਾਬ ਮਾਨ ਸਾਹਿਬ, ਸਾਡੇ ਮਾਨਯੋਗ ਸੀਐਮ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਹੁਣ ਸਾਨੂੰ ਵੀ ਗਾਈਡਲਾਈਨ ਹੈ ਕਿ ਵੀ ਤੁਸੀਂ ਖੁੱਲ੍ਹ ਕੇ ਕੰਮ ਕਰੋ, ਤੁਹਾਨੂੰ ਕਿਸੇ ਕਿਸੇ ਵੀ ਸਰਪੰਚ ਜਾਂ ਮਿਨਿਸਟਰ ਕਿਸੇ ਦਾ ਫੋਨ ਨਹੀਂ ਆਊਗਾ ਨਸ਼ੇ ਕੇ ਪ੍ਰਤੀ। ਤੋ ਇਸ ਕਰਕੇ ਜਿੰਨੇ ਵੀ ਪੰਚਾਇਤਾਂ ਹੈ, ਜਿੰਨੇ ਵੀ ਸਰਪੰਚ ਹੈ, ਖੁੱਲ੍ਹ ਕੇ ਸਾਨੂੰ ਦੱਸਦੇ ਨੇ ਕਿ ਵੀ ਉੱਥੇ ਨਸ਼ਾ ਵਿਕ ਰਿਹਾ, ਅਸੀਂ ਫਿਰ ਨਾਲ ਹੀ ਨਾਲ ਕਾਰਵਾਈ ਕਰਦੇ ਨੇ। ਉਹਨਾਂ ਤੇ ਕੋਈ ਖਿਲਾਫ ਕਾਰਵਾਈ ਨਹੀਂ ਹੁੰਦੀ ਜਿਹੜਾ ਸੂਚਨਾ ਦਿੰਦਾ।
ਤੇ ਹੁਣ ਮਤਲਬ ਜੋ ਲੋਕਾਂ ਦੇ ਮਨ 'ਚ ਡਰ ਸੀ ਕਿ ਸਾਡੇ ਉੱਤੇ ਕਿਤੇ ਨਾ ਕਿਤੇ ਪੁਲਿਸ ਵੱਲੋਂ ਪਰਚਾ ਨਾ ਪਾ ਦਿੱਤੇ, ਉਹ ਉਹਨਾਂ ਨੂੰ ਕਲੀਅਰ ਕਰ ਦਿੱਤਾ ਗਿਆ, ਤੁਹਾਡੇ ਤੇ ਕੋਈ ਕਾਰਵਾਈ ਨਹੀਂ।
ਇਹ ਬਿਲਕੁਲ ਪੰਜਾਬ ਗਵਰਨਮੈਂਟ ਦੇ ਮਤਲਬ ਆਦੇਸ਼ ਨੇ। ਇਸ ਆਦੇਸ਼ ਤੇ ਹੀ ਸਾਰਿਆਂ ਦੇ ਡਰ ਵੀ ਨਿਕਲ ਗਿਆ ਮਨ ਤੋਂ। ਫਿਰ ਆ ਕੇ ਸਾਨੂੰ ਦੱਸਦੇ ਵੀ ਹੈ ਵੀ ਸਾਡੇ ਤੇ ਕੋਈ ਪਰਚਾ ਨਹੀਂ ਹੋਗਾ, ਅਸੀਂ ਦੱਸ ਵੀ ਦਿੰਦੇ ਨੇ। ਉਹ ਫੜੇ ਵੀ ਹੈਗੇ, ਕਾਰਵਾਈ ਵੀ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਵੀ ਜਿੰਨੇ ਵੀ ਡਰੱਗ ਸਮਗਲਰ ਸੀਗੇ, ਉਹਨਾਂ ਦੇ ਘਰ ਵੀ ਢਾਏ ਗਏ, ਕੋਠੀਆਂ ਵੀ ਢਾਏ ਗਈ, ਉਹਨਾਂ ਦੀ ਮਤਲਬ ਬਣਦੀ ਕਾਰਵਾਈ ਕੀਤੀ ਗਈ ਹੈ।
ਤੇ ਹੁਣ ਤੱਕ ਕਿੰਨੇ ਕੁ ਨਸ਼ਾ ਤਸਕਰਾਂ ਦਾ ਪੰਜਾਬ ਦੇ ਵਿੱਚ ਜਿਹੜੇ ਘਰ ਢਾਏ ਜਾ ਚੁੱਕੇ ਨੇ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਏ ਹੋਏ ਸੀ?
ਦੇਖੋ ਜੀ, ਆਪਾਂ ਪੰਜਾਬ ਦੀ ਤਾਂ ਮੇਰੇ ਕੋਲ ਡਾਟਾ ਨਹੀਂ ਹੈਗਾ, ਪਰ ਤਕਰੀਬਨ ਖੰਨੇ ਮੈਂ 10-15 ਪ੍ਰਾਪਰਟੀ ਇੱਦਾਂ ਹੈਗੀ ਜਿਨ੍ਹਾਂ ਨੂੰ ਜ਼ਬਤ ਕੀਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਗਈ ਹੈ।
ਅਕਸਰ ਦੇਖਿਆ ਜਾਂਦਾ ਕਿ ਪੋਲੀਟੀਕਲ ਪ੍ਰੈਸ਼ਰ ਬਹੁਤ ਹੁੰਦਾ ਹੈ ਮੁਲਾਜ਼ਮਾਂ ਦੇ ਉੱਤੇ, ਕਿਤੇ ਨਾ ਕਿਤੇ ਹੁਣ ਸਰਕਾਰ ਵੀ ਨਾਲ ਹੈ ਜੀ ਤੁਹਾਡੇ ਫਿਰ?
ਬਿਲਕੁਲ ਸਰਕਾਰ ਨਾਲ ਹੈਗੇ, ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਹੈਗਾ। ਸਾਨੂੰ ਬਿਲਕੁਲ ਛੂਟ ਦਿੱਤੀ ਗਈ ਹੈ ਕਿ ਵੀ ਨਸ਼ਾ ਮੁਕਤ ਪੰਜਾਬ ਜਿਵੇਂ ਮਰਜ਼ੀ ਕਰਕੇ ਬਣਾਓ। ਤਾਂ ਹੀ ਫਿਰ ਸਰਪੰਚ, ਪੰਚਾਇਤ ਸਾਰੇ ਸਾਡੇ ਨਾਲ ਬਹੁਤ ਵਧੀਆ ਸਹਿਯੋਗ ਕਰ ਰਹੇ ਨੇ, ਖੁੱਲ੍ਹ ਕੇ ਸਾਹਮਣੇ ਆ ਰਹੇ ਨੇ, ਨਸ਼ੇ ਨਾਲ ਕਾਫੀ ਠੱਲ੍ਹ ਪਾਈ ਗਈ।
ਤੇ ਥਾਣਾ ਮੁਖੀ ਸਤਨਾਮ ਸਿੰਘ ਜੀ ਵੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਦੋਂ ਤੁਸੀਂ ਸਰੇਆਮ ਜਿਹੜਾ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਿੰਦੇ ਹੋ ਕਿ ਜਾਂ ਤਾਂ ਪਿੰਡ ਛੱਡ ਦਿਓ ਤੇ ਜਾਂ ਫਿਰ ਨਸ਼ਾ ਵੇਚਣਾ ਛੱਡ ਦਿਓ।
ਦੇਖੋ ਜੀ, ਜੇ ਉਹ ਸੰਦੇਸ਼ ਗਿਆ ਸੀ ਤਾਂ ਅੱਜ ਤਕਰੀਬਨ 11 ਪਿੰਡਾਂ ਦੇ ਸਰਪੰਚ ਸਾਹਿਬ ਸਾਡੇ ਕੋਲ ਆਏ ਨੇ, ਮਤਾ ਪਾ ਕੇ ਲਿਆਏ ਨੇ ਔਰ ਸਾਨੂੰ ਖੁੱਲ੍ਹ ਕੇ ਦੱਸ ਰਹੇ ਨੇ ਵੀ ਆਹ ਇਸ ਪਿੰਡ ਦੇ ਵਿੱਚ ਹੁੰਦਾ, ਤੇ ਜਿਨ੍ਹਾਂ ਦੇ ਵਿੱਚੋਂ ਮੋਸਟਲੀ ਕੀ ਸਰਪੰਚ ਸਾਹਿਬ ਦਾ ਇਹ ਕਹਿਣਾ ਕਿ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ 80 ਤੋਂ 90% ਜਿਹੜਾ ਨਸ਼ਾ ਉਹ ਖਤਮ ਹੋ ਗਿਆ ਹੈ। ਤੇ ਸਾਨੂੰ ਬੜੀ ਖੁਸ਼ੀ ਹੈ ਜਦੋਂ ਇੱਦਾਂ ਸਰਪੰਚ ਸਾਹਿਬ ਸਾਨੂੰ ਦੱਸਦੇ ਨੇ, ਤੇ ਸਾਡਾ ਇੱਕੋ ਹੀ ਮਕਸਦ ਆ ਵੀ ਇਹਨੂੰ ਅਸੀਂ 0% ਤੇ ਲੈ ਕੇ ਆਉਣਾ।
ਤੇ ਹੁਣ ਕਿੰਨੇ ਕੁ ਪਿੰਡਾਂ ਦੇ ਲੋਕ ਨੇ ਜਿਹੜੇ ਤੁਹਾਡੇ ਨਾਲ ਰਾਬਤਾ ਕਰ ਰਹੇ ਨੇ? ਆਉਣ ਵਾਲੇ ਸਮੇਂ ਦੇ ਵਿੱਚ ਵੀ ਕਹਿ ਲਈਏ ਉਹ ਤੁਹਾਡੇ ਨਾਲ ਰਾਬਤਾ ਜ਼ਰੂਰ ਕਰਨਗੇ ਕਿ ਅਸੀਂ ਆਪਣਾ ਪਿੰਡ ਜਿਹੜਾ ਨਸ਼ਾ ਮੁਕਤ ਕਰਵਾਉਣਾ।
ਹਾਂਜੀ, ਦੇਖੋ ਜੀ, ਸਾਰੇ ਸਰਪੰਚ ਸਾਹਿਬ ਸਾਡੇ ਨਾਲ ਕਰ ਰਹੇ ਨੇ। ਵਿੱਚ ਕੀ ਪਿੰਡਾਂ ਦੇ ਜਿਹੜੇ ਇਵਨ ਲੇਡੀਜ਼ ਨੇ, ਉਹ ਵੀ ਸਾਨੂੰ ਫੋਨ ਕਰਦੇ ਨੇ ਕਿ ਵੀਰ ਮੈਨੂੰ ਵੀ ਸਰ ਇਦਾਂ ਦਾ ਸਾਡੇ ਪਿੰਡ 'ਚ ਇਹ ਹੁੰਦਾ, ਔਰ ਮੈਂ ਜੇ ਅਵੇਲੇਬਲ ਆ, ਪਹਿਲੀ ਗੱਲ ਤਾਂ ਅਵੇਲੇਬਲ ਹੁੰਦੇ, ਇਨ ਕੇਸ ਨਹੀਂ ਵੀ ਤਾਂ ਮੈਂ ਆਪਣਾ ਮੁਲਾਜ਼ਮ ਉਸੇ ਵੇਲੇ ਉੱਥੇ ਪਹੁੰਚਦੇ ਕਰਦੇ ਆ, ਤੇ ਜਿਹੜੀ ਕਾਰਵਾਈ ਆ ਬਿਲਕੁਲ ਠੋਸ ਕਾਰਵਾਈ ਕਰੀਦੀ ਸੀ।
ਨਸ਼ਾ ਤਸਕਰਾਂ ਦੇ ਵੱਲੋਂ ਕਹਿ ਲਈਏ ਵੀ ਦੱਸਣ ਵਾਲੇ ਦੇ ਵਿਰੁੱਧ ਜੇ ਕਹਿ ਲਈਏ ਕੋਈ ਨਾ ਕੋਈ ਕਾਰਵਾਈ ਕੀਤੀ ਜਾਂਦੀ ਸੀ, ਡਰਾਇਆ ਧਮਕਾਇਆ ਜਾਂਦਾ ਸੀ, ਤੇ ਹੁਣ ਤੁਸੀਂ ਨਸ਼ਾ ਤਸਕਰਾਂ ਨੂੰ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਕੀ ਚੇਤਾਵਨੀ ਦੇਣਾ ਚਾਹੋਗੇ?
ਦੇਖੋ ਜੀ, ਨਸ਼ਾ ਤਸਕਰਾਂ ਨੂੰ ਤੇ ਇੱਕੋ ਹੀ ਆ ਮੇਰੀ ਗੱਲ ਵੀ ਜੇ ਉਹਨਾਂ ਦੇ ਖਿਲਾਫ ਜਾਂ ਪਿੰਡ ਵਾਲੇ ਉਹਨਾਂ ਨੂੰ ਕੋਈ ਉਹਨਾਂ ਤੇ ਐਕਸ਼ਨ ਲੈਂਦੇ ਨੇ, ਤੇ ਮੈਂ ਉਹਨਾਂ ਨੂੰ ਸਿੱਧਾ ਹੀ ਕਹਿੰਦਾ ਹੁੰਦਾ ਵੀ ਜਾਂ ਤਾਂ ਪਿੰਡ ਛੱਡ ਦਿਓ, ਠੀਕ ਨਹੀਂ, ਜਾਂ ਇਹ ਜਿਹੜਾ ਨਸ਼ਾ ਵੇਚਦੇ ਉਹ ਆਪਣਾ ਨਸ਼ਾ ਵੇਚਣਾ ਛੱਡ ਦਿਓ।
ਬਹੁਤ ਬਹੁਤ ਸ਼ੁਕਰੀਆ। ਤੇ ਇਹ ਸਨ ਖੰਨਾ ਪੁਲਿਸ ਤੋਂ ਡੀਐਸਪੀ ਕਰਮਵੀਰ ਤੂਰ ਜੀ ਤੇ ਥਾਣਾ ਮੁਖੀ ਸਤਨਾਮ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਨਸ਼ਾ ਤਸਕਰਾਂ ਨੂੰ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ, ਜਾਂ ਤਾਂ ਸੁਧਰ ਜਾਵੋ, ਜਾਂ ਤਾਂ ਨਸ਼ਾ ਛੱਡ ਦਿਓ ਤੇ ਜਾਂ ਫਿਰ ਆਪਣਾ ਪਿੰਡ ਤੇ ਪੰਜਾਬ ਛੱਡ ਦਿਓ, ਕਿਉਂਕਿ ਪੰਜਾਬ ਦੇ ਵਿੱਚ ਹੁਣ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੀ ਉਹ ਖੈਰ ਨਹੀਂ ਹੈ ਤੇ ਪੰਜਾਬ ਦੇ ਵਿੱਚ ਜੋ ਵੀ ਨਸ਼ਾ ਤਸਕਰ ਨਸ਼ਾ ਤਸਕਰੀ ਕਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਦੀ ਲੋੜ ਹੈ, ਨਹੀਂ ਤਾਂ ਉਹਨਾਂ ਦੇ ਘਰ ਵੀ ਢਾਏ ਜਾਣਗੇ ਤੇ ਕਾਨੂੰਨੀ ਕਾਰਵਾਈ ਲਈ ਵੀ ਉਹ ਨਸ਼ਾ ਤਸਕਰ ਤਿਆਰ ਰਹਿਣ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪੰਜਾਬ ਕੇਸਰੀ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।
ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਪੂਰੀ ਖੁੱਲ੍ਹਦਿਲੀ ਦੇ ਨਾਲ ਨਸ਼ਾ ਤਸਕਰਾਂ ਦੇ ਵਿਰੁੱਧ ਕਾਰਵਾਈ ਕੀਤੀ ਹੈ ਤੇ ਪੰਜਾਬ ਪੁਲਿਸ ਦਾ ਖਾਸ ਕਰਕੇ, ਜਿਨ੍ਹਾਂ ਨੇ ਉਸ ਨੂੰ ਅੱਗੇ ਲਾਗੂ ਕੀਤਾ ਤੇ ਨਾਲ ਹੀ ਸਰਪੰਚਾਂ ਪੰਚਾਂ ਨੂੰ ਇਹਨਾਂ ਨੇ ਜਾਣੀ ਇੰਨੀ ਉਹ ਕੀਤੀ ਹੈ ਵੀ ਪੂਰੀ ਛੋਟ ਦਿੱਤੀ ਹੈ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਊ ਜੇ ਕੋਈ ਨਸ਼ਾ ਤਸਕਰਾਂ ਦੀ ਕੋਈ ਰਿਪੋਰਟ ਦਊਗਾ।
ਪਹਿਲਾਂ ਨਸ਼ਾ ਤਸਕਰ ਕਹਿ ਲਈਏ ਪਿੰਡਾਂ ਦੇ ਵਿੱਚੋਂ ਸੂਚਨਾ ਦੇਣ ਵਾਲਿਆਂ ਨੂੰ ਧਮਕਾਉਂਦੇ ਸੀ, ਹੁਣ ਕੀ ਲੱਗਦਾ ਵੀ ਨਸ਼ਾ ਤਸਕਰਾਂ ਦੇ ਮਾੜੇ ਦਿਨ ਸ਼ੁਰੂ ਹੋ ਗਏ?
ਲੱਗਦਾ ਤਾਂ ਇਦਾਂ ਹੀ ਹੈ ਜੀ, ਜਿਵੇਂ ਪੁਲਿਸ ਸਾਡੀ ਸਪੋਰਟ ਕਰ ਰਹੀ ਹੈ, ਲੱਗਦਾ ਇਦਾਂ ਵੀ ਨਸ਼ਾ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਊਗਾ ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਭਵਿੱਖ ਹੈ ਜਿਹੜਾ ਉਹ ਫਿਊਚਰ ਵਧੀਆ ਹੋਊਗਾ ਜੀ।
ਕਈ ਵਾਰੀ ਇਹ ਹੁੰਦਾ ਵੀ ਐਡਿਕਟਡ ਪਰਸਨ ਹੁੰਦਾ, ਨਸ਼ੇ ਦੀ ਲਤ ਲੱਗੀ ਹੁੰਦੀ ਹੈ, ਉਹਦੇ ਲਈ ਖਾਸ ਯੋਜਨਾਵਾਂ ਜੋ ਪੁਲਿਸ ਨੇ ਤੁਹਾਨੂੰ ਮਦਦ ਕਰਨ ਲਈ ਕਿਹਾ ਹੋਵੇ ਵੀ ਅਸੀਂ ਮਦਦ ਕਰਾਂਗੇ ਜੀ ਉਹਨਾਂ ਦੀ?
ਦੇਖੋ ਜੀ, ਪੁਲਿਸ ਨੇ ਸਾਨੂੰ ਇਹ ਕਿਹਾ ਵੀ ਜਿਹੜਾ ਤਾਂ ਨਸ਼ਾ ਵੇਚਦਾ ਹੈ ਜਾਂ ਖਰੀਦਦਾ, ਉਹਦਾ ਸਖਤ ਐਕਸ਼ਨ ਹੋਣਾ ਹੀ ਹੋਣਾ। ਅਗਰ ਕੋਈ ਮਤਲਬ ਕਿਸੇ ਨੂੰ ਨਸ਼ਾ ਖਾਂਦਾ, ਕੋਈ ਬਿਮਾਰੀ ਹੈ, ਉਹਨੂੰ ਇਲਾਜ ਕਰਾਇਆ ਜਾਊਗਾ ਵੀ ਸਾਡੇ ਕੋਲ ਲੈ ਕੇ ਆਓ, ਅਸੀਂ ਸਮਰਾਲੇ ਦੇ ਵਿੱਚ ਕੋਈ ਇਹਨਾਂ ਨੇ ਅਸੀਂ ਜਮ੍ਹਾਂ ਕਰਾਵਾਂਗੇ ਉਹਨਾਂ ਨੂੰ ਦਫ਼ਤਰ ਦੇ ਵਿੱਚ, ਜਿਹੜਾ ਉਹਨਾਂ ਦਾ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਦਵਾਈ ਦਵਾਈ ਜਾਊਗੀ ਉਹਨਾਂ ਨੂੰ, ਉਹਨਾਂ ਦਾ ਇਲਾਜ ਵੀ ਕੀਤਾ ਜਾਊਗਾ। ਪਰ ਜੇ ਕੋਈ ਇਲਾਜ ਨਹੀਂ ਹੈਗਾ, ਉਹਨਾਂ ਦਾ ਤਾਂ ਸਿੱਧੀ ਕਾਰਵਾਈ ਹੋਊ।